ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਬਾਰੇ ਅਪਡੇਟ ਸਾਂਝੀ ਕਰ ਰਹੇ ਹਾਂ, ਜਿਸ ਦੇ ਬਾਰੇ ਤੁਹਾਨੂੰ ਵਿਸਤਾਰ ਦੇ ਨਾਲ ਗੱਲਬਾਤ ਦੱਸਾਂਗੇ। ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ, 15,000 ਦਾ ਲਾਭ। ਕੇਂਦਰ ਸਰਕਾਰ ਨੇ ਛੋਟੇ ਕਾਰੀਗਰ, ਹੱਥੀਂ ਕੰਮ ਕਰਨ ਵਾਲੇ ਕਾਮਿਆਂ ਅਤੇ ਕਿਸਾਨਾਂ ਨਾਲ ਜੁੜੇ ਕਾਰੋਬਾਰਾਂ ਨੂੰ ਉਤਸ਼ਾਹਿਤ ਕਰਨ ਲਈ ਇਸ ਸਕੀਮ ਨੂੰ ਸ਼ੁਰੂ ਕੀਤਾ ਹੈ। ਇਸ ਸਕੀਮ ਦਾ ਲਾਭ ਅਤੇ ਉਦੇਸ਼ ਕੀ ਨੇ, ਉਸ ਦੇ ਬਾਰੇ ਗੱਲਬਾਤ ਕਰਦੇ ਹਾਂ ਜੀ। ਕਾਰੀਗਰ ਨੂੰ ਆਪਣੇ ਕੰਮ ਦੀ ਸ਼ੁਰੂਆਤ ਜਾਂ ਵਿਕਾਸ ਕਰਨ ਲਈ 15,000 ਦਾ ਭੱਤਾ ਦਿੱਤਾ ਜਾਂਦਾ ਹੈ। ਇਹ ਰਾਸ਼ੀ ਜਾਂ ਤਾਂ ਸਿੱਧੇ ਖਾਤੇ ਵਿੱਚ ਜਮ੍ਹਾਂ ਕੀਤੀ ਜਾਂਦੀ ਹੈ ਜਾਂ ਫਿਰ ਟੂਲ ਕਿੱਟ ਵਜੋਂ ਦਿੱਤੀ ਜਾਂਦੀ ਹੈ। ਇਹ ਸਕੀਮ 18 ਤਰ੍ਹਾਂ ਦੇ ਰਵਾਇਤੀ ਕਿੱਤਿਆਂ ਨਾਲ ਜੁੜੇ ਲੋਕਾਂ ਲਈ ਹੈ, ਜਿਵੇਂ ਕਿ ਲੁਹਾਰ, ਤਰਖਾਣ, ਨਾਈ, ਦਰਜੀ, ਰਾਜ-ਮਿਸਤਰੀ, ਪੇਂਟਰ, ਸੁਨਿਆਰ ਅਤੇ ਹੋਰ ਛੋਟੇ ਕਾਰੋਬਾਰ। ਛੋਟੇ ਕਾਰੀਗਰੀ ਨੂੰ ਉਤਸ਼ਾਹਿਤ ਕਰਨਾ, ਉਹਨਾਂ ਦੇ ਹੁਨਰ ਨੂੰ ਵਧਾਉਣਾ ਅਤੇ ਉਹਨਾਂ ਨੂੰ ਕੰਮ ਨੂੰ ਆਧੁਨਿਕ ਤਰੀਕਿਆਂ ਨਾਲ ਡਿਵੈਲਪ ਕਰਨਾ। ਰਜਿਸਟ੍ਰੇਸ਼ਨ ਅਤੇ ਜ਼ਰੂਰੀ ਦਸਤਾਵੇਜ਼। ਇਸ ਦੇ ਲਈ ਤੁਹਾਨੂੰ ਆਧਾਰ ਕਾਰਡ, ਜੋ ਤੁਹਾਡੇ ਮੋਬਾਈਲ ਨੰਬਰ ਨਾਲ ਲਿੰਕ ਹੋਵੇ, ਦੂਜੇ ਨੰਬਰ ਤੇ ਰਾਸ਼ਨ ਕਾਰਡ ਚਾਹੀਦਾ ਹੈ, ਤੀਜੇ ਨੰਬਰ ਤੇ ਤੁਹਾਡਾ ਬੈਂਕ ਪਾਸਬੁੱਕ, ਚੌਥੇ ਨੰਬਰ ਤੇ ਪੈਨ ਕਾਰਡ। ਤੇ ਉਸ ਤੋਂ ਅਗਲੀ ਗੱਲ ਕਰਦੇ ਹਾਂ ਜੀ ਟ੍ਰੇਨਿੰਗ ਅਤੇ ਵਿੱਤੀ ਸਹਾਇਤਾ। ਟ੍ਰੇਨਿੰਗ ਦੇ ਵਿੱਚ 15 ਦਿਨ ਦੇ ਹੁਨਰ ਵਿਕਾਸ ਸਿਖਲਾਈ ਦਿੱਤੀ ਜਾਵੇਗੀ। ਟ੍ਰੇਨਿੰਗ ਦੌਰਾਨ ਪ੍ਰਤੀ ਦਿਨ 500 ਦਾ ਭੱਤਾ, ਕੁੱਲ 7500 ਦਿੱਤਾ ਜਾਵੇਗਾ। ਕੰਮ ਨਾਲ ਸੰਬੰਧਿਤ ਨਵੇਂ ਅਤੇ ਆਧੁਨਿਕ ਟੂਲਸ ਜਾਂ ਮਸ਼ੀਨਾਂ ਖਰੀਦਣ ਲਈ ਸਿੱਧਾ ਖਾਤੇ ਵਿੱਚ ਟੂਲ ਕਿੱਟ ਦੇ ਰੂਪ ਵਿੱਚ 15,000 ਦਿੱਤਾ ਜਾਵੇਗਾ। ਕੰਮ ਨੂੰ ਹੋਰ ਵਧਾਉਣ ਅਤੇ ਨਿਵੇਸ਼ ਲਈ 18 ਮਹੀਨਿਆਂ ਲਈ 1 ਲੱਖ ਤੱਕ ਬਿਨਾਂ ਵਿਆਜ ਅਤੇ ਦੂਜਾ ਲੋਨ ਪਹਿਲਾ ਲੋਨ ਸਫਲਤਾਪੂਰਨ ਮੋੜਨ ਤੋਂ ਬਾਅਦ 2 ਲੱਖ ਦਾ ਲੋਨ ਬਿਨਾਂ ਵਿਆਜ ਤੋਂ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। ਇਹ ਸਕੀਮ ਛੋਟੇ ਕਾਰੀਗਰਾਂ ਨੂੰ ਨਾ ਸਿਰਫ ਵਿੱਤੀ ਸਹਾਇਤਾ ਦਿੰਦੀ ਹੈ, ਸਗੋਂ ਉਹਨਾਂ ਦੇ ਹੁਨਰ ਨੂੰ ਨਿਖਾਰ ਕੇ ਉਹਨਾਂ ਨੂੰ ਆਧੁਨਿਕ ਬਾਜ਼ਾਰ ਲਈ ਤਿਆਰ ਕਰਦੀ ਹੈ। ਇਹ ਸੀਗੀ ਸਰਕਾਰ ਦੀ ਇੱਕ ਬਹੁਤ ਵਧੀਆ ਸਕੀਮ। ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਦੇ ਨਾਲ ਨਹੀਂ ਜੁੜੇ ਤਾਂ ਸਾਡੇ ਚੈਨਲ ਨਾਲ ਜਰੂਰ ਜੁੜੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਇਸੇ ਤਰ੍ਹਾਂ ਦੀਆਂ ਹਰ ਰੋਜ਼ ਤਾਜ਼ੀਆਂ ਖਬਰਾਂ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀਆਂ ਰਹਿਣਗੀਆਂ।